ਅੱਜ ਲੁਧਿਆਣਾ ਦੀ ਗਿੱਲ ਰੋਡ ਦੇ ਆਸ-ਪਾਸ ਦੇ ਇਲਾਕੇ ਇੱਕ ਘੰਟੇ ਦੀ ਬਾਰਿਸ਼ ਨਾਲ ਜਨਤਾ ਲਈ ਪਰੇਸ਼ਾਨੀ ਦਾ ਸਬਬ ਬਣ ਗਏ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਸ ਜਗ੍ਹਾ ਤੇ ਸ਼ਹਿਰ ਨੂੰ ਇੱਕ ਸਾਫ਼ ਸੁਥਰਾ ਮਾਹੌਲ ਦੇਣ ਦੀ ਜ਼ਿੰਮੇਵਾਰੀ ਨਗਰ ਨਿਗਮ ਦੀ ਹੈ, ਉਸ ਜਗ੍ਹਾ ਤੇ ਨਗਰ ਨਿਗਮ ਦਾ ਆਪਣਾ ਦਫ਼ਤਰ ਸਥਿਤ ਹੈ। ਇਸ ਮੌਕੇ ਆਪਣਾ ਕੰਮ ਕਰਾਉਣ ਆਏ ਲੋਕਾਂ ਨੂੰ ਵੀ ਬੜੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਸੰਬੰਧੀ ਭਾਜਪਾ ਦੇ ਲੁਧਿਆਣਾ ਤੋਂ ਵਾਰਡ ਨੰਬਰ ਉਨਤਾਲੀ ਦੇ ਪ੍ਰਧਾਨ ਅਮਨ ਸੈਣੀ ਨੇ ਪ੍ਰਸ਼ਾਸਨ ਦੀ ਨਾਕਾਮੀ ਨੂੰ ਜਨਤਾ ਦੇ ਸਾਹਮਣੇ ਰੱਖਦਿਆਂ ਕੀ ਕਿਹਾ, ਆਓ ਵੇਖਦੇ ਹਾਂ ਪੰਜਾਬ ਖਬਰ ਚੌਵੀ ਦੀ ਇੱਕ ਖਾਸ ਰਿਪੋਰਟ। ਲੁਧਿਆਣਾ ਦਾ ਜੋ ਵਾਰਡ ਨੰਬਰ ਉਨਤਾਲੀ ਹੈ, ਉਹਦੇ ਬੀਜੇਪੀ ਦੇ ਜੋ ਪ੍ਰਧਾਨ ਨੇ ਅਮਨ ਸੈਣੀ ਸਾਡੇ ਕੋਲ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਮਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਮਨ ਜੀ, ਤੁਸੀਂ ਵੀ ਅੱਜ ਕਾਰਪੋਰੇਸ਼ਨ ਦੇ ਦਫ਼ਤਰ ਵਿੱਚ ਕਿਸ ਕੰਮ ਲਈ ਆਏ ਹੋ?
ਅੱਜ ਮੈਂ ਜ਼ੋਨਲ ਕਮਿਸ਼ਨਰ ਸਾਹਿਬ ਨੂੰ ਇੱਕ ਆਪਣੇ ਵਾਰਡ ਦੀ ਸਮੱਸਿਆਵਾਂ ਨਾਲ ਜਾਣੂ ਕਰਾਉਣ ਆਇਆ ਸੀ, ਜਿਹਦੇ ਵਿੱਚ ਵੀ ਜਿਹੜੀਆਂ ਰੋਡ ਜਾਲੀਆਂ ਮੇਰੇ ਵਾਰਡ ਦੀਆਂ, ਉਹ ਜਾਮ ਹੋਣ ਕਰਕੇ ਘੰਟੇ ਦੀ ਬਾਰਿਸ਼ ਹੋਈ ਆ ਵੀ ਸਾਰਾ ਪਾਣੀ ਪਾਣੀ ਸਾਡੇ ਵਾਰਡ 'ਚ ਖੜਾ ਆ, ਤੇ ਉਸ ਸਮੱਸਿਆ ਨੂੰ ਹੱਲ ਕਰਵਾਉਣ ਲਈ ਅੱਜ ਮੈਂ ਜ਼ੋਨਲ ਕਮਿਸ਼ਨਰ ਸਾਹਿਬ ਨੂੰ ਆਪਣੇ ਚਿੱਠੀ ਲਿਖ ਕੇ ਲਿਆਇਆ ਸੀ ਵੀ ਉਹਨਾਂ ਨੂੰ ਇੱਕ ਚਿੱਠੀ ਲਿਖ ਕੇ ਦੇਵਾਂ ਵੀ ਮੇਰੇ ਵਾਰਡ ਦੀ ਇਹ ਸਮੱਸਿਆ। ਤੇ ਮੈਂ ਜਦੋਂ ਇੱਥੇ ਆ ਕੇ ਹਾਲਾਤ ਦੇਖੇ ਇੰਨੇ ਤਰਸਯੋਗ, ਤੇ ਮੈਂ ਸਮਝਦਾ ਮੇਰੀ ਕੰਪਲੇਂਟ ਇੱਥੇ ਮਾਇਨੇ ਨਹੀਂ ਰੱਖਦੀ। ਮੈਂ ਕੰਪਲੇਂਟ ਪਾੜ ਰਿਹਾ ਕਿਉਂਕਿ ਇਹ ਮਾਇਨੇ ਨਹੀਂ ਰੱਖਦੀ। ਮਾਇਨੇ ਇਹ ਰੱਖਦਾ ਵੀ ਇੱਥੇ ਜਿੱਥੇ ਸਾਡੇ ਕਾਰਪੋਰੇਸ਼ਨ ਦੇ ਡੈਕੋਰੇਟਡ ਆਫੀਸਰ ਬਹਿੰਦੇ ਆ, ਸਾਡੇ ਚੁਣੇ ਹੋਏ ਨੁਮਾਇੰਦੇ ਆਉਂਦੇ ਆ, ਸਾਡੇ ਡਿਪਟੀ ਮੇਅਰ ਸਾਹਿਬ ਦਾ ਦਫ਼ਤਰ ਆ ਜਿੱਥੇ ਸਾਰੇ ਕੌਂਸਲਰ ਆਉਂਦੇ ਆ, ਤੇ ਉੱਥੇ ਹਾਲਾਤ ਕਿੰਨੇ ਤਰਸਯੋਗ ਬਣੇ ਹੋਏ ਆ। ਤੇ ਮੈਂ ਸਮਝਦਾ ਬਦ ਤੋਂ ਬੱਤਰ ਹਾਲਾਤ ਹੋਏ ਪਏ ਆ ਲੁਧਿਆਣੇ ਦੇ। ਤੇ ਅਸੀਂ ਨਾਮ ਦਿੱਤਾ ਹੋਇਆ ਲੁਧਿਆਣੇ ਨੂੰ ਸਮਾਰਟ ਸਿਟੀ ਦਾ, ਤੇ ਸਮਾਰਟ ਸਿਟੀ ਤੇ ਅੱਜ ਹਾਲਾਤ ਜਿਹੜੀ ਕਾਰਪੋਰੇਸ਼ਨ ਦੇ ਆ ਤੇ ਚੁਣੇ ਹੋਏ ਨੁਮਾਇੰਦੇ ਅੱਜ ਇੱਥੇ ਗੋਡੇ ਗੋਡੇ ਪਾਣੀ ਚ ਆਉਣ ਨੂੰ ਮਜਬੂਰ ਆ। ਤੇ ਮੈਂ ਸਮਝਦਾ ਇਸ ਤੋਂ ਬੁਰੇ ਹਾਲਾਤ ਕਾਰਪੋਰੇਸ਼ਨ ਦੇ ਜਾਂ ਸਰਕਾਰ ਦੇ ਤਰਸਯੋਗ ਹਾਲਾਤ ਕਾਰਪੋਰੇਸ਼ਨ ਦੇ ਦਿਖਾਉਂਦੇ ਪਏ ਆ ਵੀ ਸਰਕਾਰ ਦੀ ਇੰਨੀ ਡਿਵੈਲਪਮੈਂਟ ਕੀਤੀ ਹੋਈ ਹੈ ਸਾਡੇ ਲੁਧਿਆਣੇ ਦੀ। ਤੇ ਮੈਂ ਸਮਝਦਾ ਇੱਥੇ ਕਿਸ਼ਤੀਆਂ ਚੱਲਣ ਨੂੰ ਅੱਜ ਕਿਸ਼ਤੀਆਂ ਚਲਾਉਣ ਨੂੰ ਮਜਬੂਰ ਹੋ ਗਈ ਆ ਕਾਰਪੋਰੇਸ਼ਨ, ਕਿਉਂਕਿ ਟੈਕਸਾਂ ਦਾ ਪੀਰੀਅਡ ਚੱਲਦਾ ਪਿਆ। ਹਰ ਨੁਮਾਇੰਦਾ ਚੁਣਿਆ ਹੋਇਆ, ਚਾਹੇ ਕੋਈ ਵਾਰਡ ਇੰਚਾਰਜ ਇੱਥੇ ਆਉਣਾ, ਆਹ ਮਹੀਨੇ ਸਾਉਣ ਦਾ ਮਹੀਨਾ ਚੱਲਦਾ ਪਿਆ ਤੇ ਲਾਸਟ ਡੇਟਾਂ ਦਿੱਤੀਆਂ ਹੋਈਆਂ ਇਹਨਾਂ ਨੇ, ਤੇ ਲਾਸਟ ਡੇਟਾਂ ਇਹ ਬੜੀਆਂ ਸੋਚ ਸਮਝ ਕੇ ਦਿੱਤੀਆਂ ਵੀ ਕਾਰਪੋਰੇਸ਼ਨ ਦੇ ਖਜ਼ਾਨੇ ਕਿਵੇਂ ਭਰਨੇ ਆ। ਤੇ ਉਹਦੇ 'ਚ ਇਹ ਆ ਵੀ ਹੁਣ ਲੋਕ ਬਾਰਿਸ਼ ਕਰਕੇ ਆ ਨਹੀਂ ਰਹੇ। ਉਸ ਤੋਂ ਬਾਅਦ ਤੀਹ ਤਰੀਕ ਤੋਂ ਬਾਅਦ ਇਹਨਾਂ ਨੇ ਮੋਟੇ ਜੁਰਮਾਨੇ ਲਾ ਕੇ ਲੋਕਾਂ ਨੂੰ ਠੱਗਣਾ, ਲੋਕਾਂ ਦੀ ਜੇਬ ਕੱਟਣੀ ਆ। ਤੇ ਇਸ ਕਰਕੇ ਮੈਂ ਕਹਿੰਦਾ ਵੱਡੇ ਵੱਡੇ ਮੈਂ ਬੋਰਡ ਲਾਏ ਹੋਏ ਆ ਸਰਕਾਰਾਂ ਨੇ, ਤੇ ਉਹ ਡਿਵੈਲਪਮੈਂਟ ਕਾਹਦੇ ਲਈ, ਕਿੱਥੇ ਹੋਈ ਹੈ ਡਿਵੈਲਪਮੈਂਟ? ਆਹ ਡਿਵੈਲਪਮੈਂਟ ਹੋਈ ਹੈ ਵੀ ਬਿਊਰੋ ਬਿਊਰੋਕਰੇਟਸ ਜਿਹੜੇ ਆ ਨਾ ਅੱਜ ਅਫਸਰ ਸਾਹਿਬਾਨ ਨੇ, ਇਹ ਅੱਜ ਸਰਕਾਰ ਤੇ ਭਾਰੀ ਆ। ਕਾਰਨ ਕੀ ਆ? ਲੈਕ ਆਫ ਨੌਲੇਜ। ਜਿੰਨੇ ਇੱਥੇ ਐਮਐਲਏ ਬਣੇ ਆ ਜਾਂ ਸਰਕਾਰ ਬਣੀ ਆ ਜਾਂ ਕੋਈ ਚੇਅਰਮੈਨ ਲੱਗਦੇ ਪਏ ਆ, ਤੇ ਇਹਨਾਂ ਨੂੰ ਤਜਰਬਾ ਤਾਂ ਕੋਈ ਨਹੀਂ। ਤੇ ਅੱਜ ਜਿਹੜੇ ਬਿਊਰੋਕਰੇਟਸ ਨੇ ਇਹਨਾਂ ਤੇ ਹੈਵੀ ਨੇ, ਜੇ ਇਹਨਾਂ ਤੇ ਹੈਵੀ ਹੈ, ਸਰਕਾਰ ਤੇ ਹੈਵੀ, ਆਮ ਜਨਤਾ ਤੇ ਤਾਂ ਆਪੇ ਹੈਵੀ ਨੇ। ਤੇ ਇਸ ਕਰਕੇ ਐਸਡੀਓ ਸਾਹਿਬ ਨੂੰ ਨਹੀਂ ਦੇਖਦਾ ਵੀ ਇੱਥੇ ਕੀ ਹੋ ਰਿਹਾ, ਐਕਸੀਅਨ ਸਾਹਿਬ ਨਹੀਂ ਦੇਖਦੇ, ਡਿਪਟੀ ਮੇਅਰ ਸਾਹਿਬ ਆਪ ਨਹੀਂ ਦੇਖਦੇ, ਜਾਂ ਇੱਥੇ ਕਿਹੜਾ ਕੋਈ ਛੋਟਾ ਮੁਲਾਜ਼ਮ ਆ, ਵੱਡਾ ਮੁਲਾਜ਼ਮ ਆ, ਰਸਤਾ ਤਾਂ ਇਹੀ ਹੈ ਨਾ ਜਾਣ ਦਾ, ਹਰੇਕ ਮੁਲਾਜ਼ਮ ਦੇਖਦਾ, ਪਰ ਸਰਕਾਰ ਦੇ ਖਿਲਾਫ ਬੋਲਣ ਨੂੰ ਕੋਈ ਤਿਆਰ ਨਹੀਂ, ਕਿਉਂਕਿ ਸਰਕਾਰ ਵੱਡੇ ਵੱਡੇ ਬੋਰਡ ਲਾ ਚੁੱਕੀ ਆ ਆਪਣੀ ਨਾਕਾਮੀਆਂ ਛੁਪਾਉਣ ਨੂੰ ਵੀ ਅਸੀਂ ਇੰਨੇ ਲੱਖਾਂ ਕਰੋੜਾਂ ਦੀ ਡਿਵੈਲਪਮੈਂਟ ਕਰਾਈ ਆ, ਤੇ ਜਿੱਥੋਂ ਡਿਵੈਲਪਮੈਂਟ ਸ਼ੁਰੂ ਹੋਣੀ ਆ ਲੁਧਿਆਣੇ ਸ਼ਹਿਰ ਦੀ ਤੇ ਉਹਦੇ ਹਾਲਾਤ ਇੰਨੇ ਤਰਸਯੋਗ ਨੇ, ਤੇ ਸਰਕਾਰ ਦੇ ਖਿਲਾਫ ਮੈਂ ਨਹੀਂ ਸਮਝਦਾ ਕੋਈ ਬੋਲਦਾ। ਪਰ ਅੱਜ ਬਿਊਰੋਕਰੇਟਸ ਜਿਹੜੀ ਆ ਜਾਂ ਬਿਊਰੋਕ੍ਰੇਸੀ ਉਹ ਹੈਵੀ ਆ ਸਾਡੀ ਸਰਕਾਰ ਤੇ। ਮੈਂ ਤਾਂ ਪਹਿਲਾਂ ਐਪਲੀਕੇਸ਼ਨ ਪਾੜਤੀ, ਮੈਂ ਆਪਣੇ ਵਾਰਡ ਦੀ ਸਮੱਸਿਆ ਲੈ ਕੇ ਆਇਆ ਸੀ, ਤੇ ਜਿਹੜੇ ਆਪਣੇ ਦਫ਼ਤਰ ਦੇ ਬਾਹਰ ਦੀ ਸਮੱਸਿਆ ਨਹੀਂ ਹੱਲ ਕਰ ਸਕੇ ਤਾਂ ਮੇਰੇ ਵਾਰਡ ਦੀ ਸਮੱਸਿਆ ਕਿੱਥੇ ਕਦੋਂ ਜਾ ਕੇ ਹੱਲ ਕਰਨਗੇ? ਮੈਂ ਸਮਝਦਾ ਸਾਉਣ ਮਹੀਨਾ ਨਿਕਲ ਜਾਵੇ, ਆਪ ਹੀ ਪਾਣੀ ਨਿਕਲ ਜਾਵੇ ਤਾਂ ਵਧੀਆ।